ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਮੋਗੇ ਜ਼ਿਲ੍ਹੇ ਦੇ ਪਿੰਡ ਕਾਲੀਏ ਵਾਲੇ ਦੇ ਵਿੱਚ। ਕਾਲੀਏ ਵਾਲਾ ਪਿੰਡ ਚੋਟੀਆਂ ਕਲਾਂ ਦਾ ਗਵੰਡੀ ਪਿੰਡ ਆ, ਦੌਲਤਪੁਰੇ ਦਾ ਗਵੰਡੀ ਪਿੰਡ ਆ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਬਾਈ ਮਿੱਤਰੋ, ਘਰੇਲੂ ਪਰਿਵਾਰ ਆ ਤੇ ਬਾਈ ਹੁਣਾਂ ਦੇ ਕੋਲੇ ਇੱਕ ਨੀਲੀ ਰਾਵੀ ਦੀ ਮੈਂਹ ਵਿਕਾਊ ਆ ਮਿੱਤਰੋ। ਅੱਖਾਂ ਦੇ ਵਿੱਚ ਜਵਾਬ, ਸਾਰੀ ਗੱਲਬਾਤ ਉਹ ਮਾਲਕ ਤੋਂ ਕਰਾਂਗੇ। ਇਸ ਤੋਂ ਪਹਿਲਾਂ ਤਰੀਕ ਨੋਟ ਕਰ ਲਓ ਬਾਈ, 27 ਤਰੀਕ ਦੀ ਇਹ ਵੀਡੀਓ ਆ, 9ਵੇਂ ਮਹੀਨੇ ਦੀ ਵੀਡੀਓ ਆ, 2025। ਅੱਜ ਵਾਰ ਕੀ ਆ ਬਾਈ? ਮੇਰੇ ਹਿਸਾਬ ਨਾਲ ਮੰਗਲ ਬੁੱਧਵਾਰ ਆ ਹਨਾ?
ਨਹੀਂ, ਨਹੀਂ, ਨਹੀਂ।
ਹਾਂ, ਹੈ?
ਸ਼ਨੀਵਾਰ ਆ, ਸ਼ਨੀਵਾਰ ਆ।
ਸ਼ੁੱਕਰਵਾਰ ਦੀ ਵੀਡੀਓ ਆ ਮਿੱਤਰੋ। ਅੱਜ ਸਾਰੀ ਜਾਣਕਾਰੀ ਤੁਹਾਨੂੰ ਮੈਂ ਲੈ ਦਿੰਦਾ ਬਾਈ ਤੋਂ, ਕਿਹੜੇ ਘਰੇ ਖੜੀ ਆ, ਕਿੰਨੇ ਦਿਨਾਂ ਦੀ ਕੱਚੀ ਆ, ਕਿੰਨੇ ਦੁੱਧ ਦੀ ਮਾਲਕਣ ਆ, ਕੀ ਇਹਦਾ ਰਵਾ, ਕਿੰਨੇ ਸਾਲ ਪੁਰਾਣਾ ਰਵਾ ਬਾਈ ਹੁਣਾਂ ਦੇ ਕੋਲੇ, ਸਾਰੀ ਜਾਣਕਾਰੀ ਲੈਣੀ। ਸਤਿ ਸ਼੍ਰੀ ਅਕਾਲ ਵੀਰੇ।
ਬਾਈ ਸਤਿ ਸ਼੍ਰੀ ਅਕਾਲ।
ਕੀ ਹਾਲ ਆ?
ਵਧੀਆ ਵਧੀਆ, ਠੀਕ ਠਾਕ।
ਸਿਹਤਾਂ ਦੇ ਪਰਿਵਾਰ ਬਾਈ?
ਬਾਈ ਚੜ੍ਹਦੀ ਕਲਾ, ਮਹਾਰਾਜ ਦੀ ਕਿਰਪਾ।
ਚਲੋ ਸ਼ੁਕਰ ਆ। ਅੱਛਾ, ਇੱਕ ਵਾਰੀ ਨਾਮ ਦੱਸ ਦਈਏ ਆਪਣਾ।
ਹਾਂਜੀ, ਮੇਰਾ ਨਾਮ ਗੁਰਜੰਟ ਸਿੰਘ ਆ।
ਜੀ।
ਪਿਤਾ ਨਾਮ ਬਲਦੇਵ ਸਿੰਘ ਹੈ।
ਬਲਦੇਵ ਸਿੰਘ, ਘਰ ਕਿੱਥੇ ਕੁ ਆ ਗਿਆ ਆਪਣਾ ਵੀਰੇ?
ਘਰ ਆਪਣੇ ਸਮਾਧੀ ਦੇ ਕੋਲੇ, ਬਾਬੇ ਦੀ ਸਮਾਧੀ ਆ।
ਆਹ ਦੀ ਦਿਖਾ ਦੀ ਬਾਈ, ਉੱਧਰਲੇ ਪਾਸੇ ਸਮਾਧੀ ਬਾਈ ਦੇ, ਆਹ ਸਮਾਧੀ ਦੇ ਕੋਲੇ ਹੈ।
ਬਾਬੇ ਵਡਭਾਗ ਦੀ ਸਮਾਧੀ ਜੀ। ਹਾਂਜੀ।
ਠੀਕ ਆ ਬਾਈ। ਅੱਛਾ, ਇੱਕ ਗੱਲ ਦੱਸੀ ਵੀਰੇ, ਜਾਨਵਰ ਆਪਣੇ ਕੋਲੇ ਹਨਾ ਮੈਂਹ?
ਹਾਂਜੀ।
ਤੇ ਸਾਰਾ ਤੇਰਾ ਘਰ ਦਾ ਹੀ ਰਵਾ ਇਹ?
ਸਾਰਾ ਆਪਣਾ ਘਰ ਦਾ ਜੀ।
ਇਹ ਇੱਕੋ ਜਿਹੀ ਬਾਹਲਾ ਸਾਰੀਆਂ ਦੇ ਹਨਾ?
ਸਾਰੀਆਂ ਸਾਰੀਆਂ ਦੇ ਬਾਈ।
ਉਹ ਕੱਟੀ ਵੀ ਭੈਣ ਹੀ ਲੱਗਦੀ ਮੈਨੂੰ ਜਿਹੜੀ ਪਰਾਂ ਖੜੀ ਹੈ ਨਾ।
ਹਾਂ, ਉਹ ਦੋਨੇ ਵੱਡੀਆਂ, ਇਹਦੀਆਂ ਭੈਣਾਂ ਛੋਟੀਆਂ ਦੋਨੇ ਉਹ।
ਉਹ ਭੈਣਾਂ ਦੋਵੇਂ ਦੀ ਬਾਰੀ ਕੈਮਰਾ ਮੜੇ ਪੁੱਤ ਉੱਧਰ।
ਹਾਂਜੀ।
ਆਹ ਕਿਹੜਾ ਖੜੇ, ਠੀਕ ਆ ਬਾਈ। ਅੱਛਾ, ਜਿਹੜੀ ਆਪਾਂ ਮੈਂਹ ਵੇਚਣੀ ਹੈ ਹਨਾ ਵੀਰੇ, ਇਹ ਕਿੰਨਵਾਂ ਸੂਆ ਸੂ ਰਹੀ ਆ?
ਹਾਂਜੀ ਹਾਂਜੀ। ਇਹ ਦੂਜਾ ਸੂਆ ਜੀ।
ਦੂਜਾ ਸੂਆ ਸੂ ਰਹੀ।
ਹਾਂਜੀ।
ਕਿੰਨੇ ਦਿਨ ਬਾਕੀ ਆ ਵੀਰੇ ਇਹਦੇ?
ਇਹ ਲੈ ਜੂਗੀ ਵੀ ਹਫ਼ਤਾ ਲੈ ਜੂਗੀ।
ਹਫ਼ਤਾ ਲੈ ਜਾਊ।
ਹਾਂਜੀ।
ਇੱਕ ਬੇਨਤੀ ਆ ਵੀ ਜਿਹੜਾ ਥਣ ਲੰਮਾ ਵਿਖਾਉਂਦੀ ਆ ਮੈਂਹ, ਕਿਉਂਕਿ ਵੀਰੇ ਬਸ ਸਾਨੂੰ ਪੁੱਛਣਾ ਫਰਜ਼ ਆ, ਇਹ ਨਾ ਕਿ ਵੀ ਮੇਰੀ ਮੈਂਹ ਦੀ ਕਹਿੰਦਾ, ਜਿਹੜੀ ਚੀਜ਼ ਅੱਖਾਂ ਦੇ ਸਾਹਮਣੇ ਆ ਉਹ ਸਾਡਾ ਦਿਖਾਉਣਾ ਮੁੱਢਲਾ ਫਰਜ਼ ਆ ਹਨਾ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਸਹੀ ਹੈ।
ਇਹ ਲੰਮਾ ਕਾਹਤੋਂ ਰੱਖਦੀ ਬਾਈ?
ਇਹ ਬਈ ਆਪਣੇ ਨਾ ਰਵੇ 'ਚ ਹੀ ਆ ਇਹ।
ਸਾਰੀਆਂ ਮੱਝਾਂ ਰੱਖਦੇ,
ਹਾਂ, ਸਾਰੀਆਂ ਹੀ, ਕੋਈ ਅਗਲਾ ਕਰ ਜੂ, ਕੋਈ ਪਿਛਲਾ ਕਰ ਜੂ, ਉਹ ਆਪਣੀ ਗਾਰੰਟੀ ਹੋਊਗੀ ਥਣ ਦੀ।
ਇੱਕ ਥਣ ਲੰਮਾ ਦਿਖਾਉਂਦੀ ਆ, ਦਿਖਾਉਂਦੀ ਆ।
ਹਾਂਜੀ ਹਾਂਜੀ ਹਾਂਜੀ।
ਕਿੰਨੇ ਸਾਲ ਪੁਰਾਣਾ ਰਵਾ ਤੇਰੇ ਕੋਲ
ਇਹ ਤਾਂ ਬਈ ਯਾਰ ਨਾ
ਹੋਊਗਾ? 30 ਸਾਲ,
ਹਾਂ, 30 ਤੋਂ ਜ਼ਿਆਦਾ ਹੀ ਯਾਰ ਇਹ ਤਾਂ ਯਾਰ।
30-35 ਸਾਲ ਪੁਰਾਣੀ
ਇਹ ਤਾਂ ਪਾਪੇ ਨੇ ਯਾਰ ਨਿੱਕੇ ਨਿੱਕੇ ਹੁੰਦੇ ਚਾਰਦੇ ਰਹੇ ਕਹਿੰਦੇ, ਉਦੋਂ ਹੀ ਸਾਡੇ ਕੋਲ ਐਂ ਚੱਲੀਆਂ ਹੁੰਦੀਆਂ।
ਐਂ ਚੱਲੀ ਜਾਂਦੀ।
ਹਾਂਜੀ।
ਅੱਛਾ, ਕਿੰਨਾ ਦੁੱਧ ਦੇ ਗਈ ਸੀ ਇਹ ਪਹਿਲੇ?
ਇਹ ਪਹਿਲੇ ਸੂਏ 14 ਕਿੱਲੋ ਜੀ।
14 ਕਿਲੋ ਦੁੱਧ ਕੰਡੇ ਤੇ ਰੱਖ ਗਈ ਸੀ।
ਹਾਂਜੀ।
ਕਿਆ ਬਾਤ।
ਜਮਾ ਯਾਰ ਆਪਾਂ ਜੋ ਕੋਈ ਆਪਣਾ ਚਾਹਵਾਨ ਕਿਸੇ ਨੇ ਵੀਰ ਨੇ ਖਰੀਦਣੀ ਹੈ ਨਾ ਘਰੇਲੂ, ਤੇ ਉਹ ਵੀ ਮੰਨ ਲਾ ਆਪਣੇ ਕੋਲੇ ਆ ਸਕਦਾ, ਆਪਣੇ ਬਿਆਨਾ ਕਰਕੇ ਆਪਾਂ ਦੁੱਧ ਚੋ ਕੇ ਦੇ ਦੇ, ਚਵਾ ਕੇ ਦੇ ਦਿਆਂਗੇ, ਠੀਕ ਹੈ ਨਾ।
ਹਾਂ ਹਾਂ ਹਾਂ, ਕਿਆ ਬਾਤ ਆ ਬਈ। ਵੀ ਕਹਿਣ ਤੋਂ ਭਾਵ ਆ ਵੀ ਬਿਆਨਾ ਜਿੰਨੇ ਦਾ ਸੌਦਾ ਹੋਊਗਾ, ਬਿਆਨਾ ਦੇ ਜੇ, ਦੁੱਧ ਆਪਾਂ ਕੰਡੇ ਲਾ ਕੇ ਦੇ ਦਿਆਂਗੇ।
ਹਾਂਜੀ। ਕੰਡੇ ਲਾ ਕੇ ਦੇ ਦਿਆਂਗੇ।
ਠੀਕ ਹੈ।
ਹਾਂ।
ਅੱਛਾ, ਥਣ ਦੇ ਵਿੱਚ ਤੂੰ ਧਾਰ ਦਾ ਵੱਧ ਘੱਟ ਦਾ ਫਰਕ ਤਾਂ ਨਹੀਂ?
ਨਾ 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 ਬਾਈ ਯਾਰ, ਜਮਾ ਹੀ ਨਹੀਂ ਯਾਰ।
ਠੀਕ ਆ ਵੀਰੇ, ਠੀਕ ਆ ਬਾਈ।
ਹਾਂ, ਬਸ ਹਫ਼ਤਾ ਲੈ ਜੂ ਬਾਈ।
ਪਿਆ ਵੀਰੇ ਹਜੇ ਹਫਤਾ ਰਹਿੰਦਾ ਹਜੇ ਸੂਣ ਦੇ ਵਿੱਚ।
ਹਾਂਜੀ ਹਾਂਜੀ ਹਾਂਜੀ।
ਠੀਕ ਆ। ਜੇ ਕੋਈ ਅੱਜ ਕਵੇ ਬਾਈ ਮੈਂ ਲੈ ਸੌਦਾ ਕਰਦਾ ਤੇਰੇ ਨਾਲ, ਮੈਨੂੰ ਕਿੰਨੇ ਦੀ ਦੇ ਦੇਂਗਾ, ਕੀ ਰੇਟ ਰਹੂਗਾ ਵੀਰੇ ਇਹਦਾ?
ਉਹ ਤਾਂ ਫਿਰ ਫੋਨ ਤੇ ਆਪਾਂ ਦੱਸ ਦਿੰਨੇ ਹਾਂ।
ਫੋਨ ਤੇ ਦੱਸ ਦਿਆਂਗੇ। ਠੀਕ ਆ ਬਾਈ।
ਹਾਂਜੀ ਹਾਂਜੀ।
ਇੱਕ ਗੱਲ ਹੋਰ, ਟੀਕੇ ਤੋਂ ਗੱਭਣ ਕਰਾਈਏ ਜਾਂ ਸਾਣ ਤੋਂ ਭਰਾਈਏ?
ਇਹ ਆਪਾਂ ਟੀਕਾ ਭਰਾਇਆ ਜੀ ਆਪਾਂ ਸਰਕਾਰੀ ਦਾ।
ਟੀਕਾ ਕਿਹੜਾ ਭਰਾਇਆ? ਚੰਗਾ ਹੀ ਭਰਾਇਆ ਹੋਇਆ ਉਹਦਾ ਕੋਈ ਰਿਕਾਰਡ ਰੱਖਿਆ ਕਿ ਨਹੀਂ?
ਹਾਂ, ਚੰਗਾ ਹੀ ਚੰਗਾ ਹੀ ਆਪਾਂ। ਉਹ ਬਾਹਲੀ ਮੈਂ ਤਾਂ ਹੋਊਗਾ ਆਪਾਂ ਲੱਭ ਕੇ ਦੇ ਦਿਆਂਗੇ ਆਪਾਂ।
ਠੀਕ ਹੈ ਵੱਡੇ ਬਾਈ, ਚੰਗਾ।
ਹਾਂ
ਬਸ ਇੱਕ ਥਣ ਹੀ ਲੰਮਾ, ਬਾਕੀ ਮੈਂਹ ਪੱਧਰੀ ਪੁੱਧਰੀ ਸਿੰਘਾਂ ਸੁੰਘਾਂ ਦੀ ਬਹੁਤ ਸੋਹਣੀ।
ਹਾਂ, ਨਹੀਂ ਨਹੀਂ, ਜਮਾ ਜਮਾ ਸੀਲ ਬਹੁਤ ਹੈ ਯਾਰ ਬਾਈ।
ਠੀਕ ਹੈ, ਜਿਹੜਾ ਮਰਜ਼ੀ।
ਅੱਛਾ, ਕਿੰਨਾ ਟਾਈਮ ਮਿਲ ਗਈ ਸੀ ਤੇਰੇ ਕੋਲੇ ਬਾਈ?
ਕਿਵੇਂ?
ਵੀ ਦੁੱਧ ਕਿੰਨਾ ਟਾਈਮ ਬਣਨ ਤੋਂ ਬਾਅਦ ਦੇਗੀ?
ਦੁੱਧ ਤਾਂ ਬਾਈ ਲੰਮਾ ਟਾਈਮ ਹੀ ਦੇਈ ਜਾਂਦੀਆਂ ਯਾਰ।
ਕਿੰਨਾ ਟਾਈਮ ਛੱਡੀ ਪਰ 2 ਮਹੀਨੇ, 3 ਮਹੀਨੇ?
ਵੀ ਮੰਨ ਕੇ 1.75 ਮਹੀਨੇ ਪਹਿਲਾਂ ਹੀ ਛੱਡਦੇ।
ਪੌਣੇ ਕੁ 2 ਮਹੀਨੇ ਪਹਿਲਾਂ।
ਹਾਂ।
ਠੀਕ ਹੈ ਵੀਰੇ। ਅੱਛਾ, ਜੇ ਕੋਈ ਅੱਜ ਘਰੇ ਰੱਖਣ ਵਾਲਾ ਭਰਾ ਲੈ ਜਾਵੇ, ਯਾਦ ਕਰੂ?
ਹਾਂਜੀ, ਮੈਂ ਤੈਨੂੰ ਪੂਰਾ ਹੀ।
ਠੀਕ ਹੈ ਬਾਈ। ਅੱਛਾ, ਰੇਟ ਫੋਨ ਦੇ ਉੱਤੇ ਰੱਖ ਹੋਊਗਾ ਜਾਇਜ਼ ਜੀ?
ਰੇਟ ਆਪਾਂ ਫੋਨ।
ਇਹ ਨਾ ਹੋਵੇ ਕਿ ਦੋ ਕਨਾਲਾਂ ਦਾ ਮੁੱਲ ਮੰਗ ਲਾ ਜੰਦਰੇ।
ਹਾਂ, ਜੈ ਜੀ। ਨਹੀਂ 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 ਨਹੀਂ, ਆਏ ਤਾਂ ਨਹੀਂ ਬਾਈ ਯਾਰ।
ਹਾਂ, ਠੀਕ ਹੈ, ਠੀਕ ਹੈ।
ਠੀਕ ਹੈ ਨਾ।
ਕੱਢੀ ਬਾਹਰ ਨੂੰ ਬਾਈ ਬਣ ਕੇ ਤੋਰੀਂ ਹੁਣ ਮੈਨੂੰ ਮੈਕ ਫੜਾ ਦੇ ਤੇ ਬਾਈ ਤੂੰ ਖੋਲ ਦੇ ਕਰਾਂ ਦੀ। ਲੈ ਵੀ ਮਿੱਤਰੋ, ਇੱਕ ਥਣ ਲੰਮਾ ਜ਼ਰੂਰ ਦਿਖਾਉਂਦੀ ਆ, ਪਰ ਥਣ ਹੀ ਆ ਲੰਮਾ ਕੱਲਾ। ਬਾਈ ਆਂਦਾ ਵੀ ਇੱਕ ਵੀ ਪੈਸੇ ਦਾ ਨੁਕਸ ਨਹੀਂ ਹੈਗਾ, ਤਸੱਲੀ ਕਰਿਓ। ਬਾਈ ਆਂਦਾ ਵੀ ਮੇਰੇ ਨਾਲ ਕਰ ਲਓ ਸੌਦਾ ਮਿੱਤਰੋ, ਸੌਦਾ ਕਰਕੇ ਤੇ ਬਿਆਨਾ ਦੇ ਜੋ ਜਿੰਨੇ ਦੀ ਮੈਂਹ ਆ ਵੀ 20 30 40 ਹਜ਼ਾਰ। ਮੈਂ ਦੁੱਧ ਤੁਹਾਨੂੰ ਚਵਾ ਕੇ ਤਿੰਨ ਟਾਈਮ ਕੰਡੇ ਤੇ ਲਾ ਕੇ ਚਾਰ ਟਾਈਮ ਘਰੇ ਰਿਹਾ ਜੇ ਮੇਰੇ ਰੋਟੀ ਪਾਣੀ ਮਿਲੂਗਾ, ਚੋ ਕੇ ਲੈ ਜਾਓ ਬਾਈ। ਇਹਦੇ ਉੱਤੇ ਤਾਂ ਹੁਣ ਕੋਈ ਤਸੱਲੀ ਨਹੀਂ ਹੋ ਸਕਦੀ, ਇਹਦੇ ਉੱਤੇ ਤਾਂ ਕੋਈ ਗਰੰਟੀ ਨਹੀਂ ਹੋ ਸਕਦੀ ਬਾਈ। 14 ਕਿਲੋ ਦੁੱਧ ਪਹਿਲੇ ਸੂਏ ਦੇਗੀ ਬਾਈ ਤੇ ਐਤਕੀ ਦਾ ਬਈ 15 ਤੋਂ ਬਾਹਰ ਜਾਣਾ ਬਣਦਾ, ਹਜੇ ਦਿਨ ਪਏ ਆ ਕਰਮਾਂ ਵਾਲੀ ਨੂੰ। ਚੰਗੇ ਸੀਮਨ ਤੋਂ ਹੀ ਗੱਭਣ ਆ। ਥਣ ਜ਼ਰੂਰ ਦੂਜੀਆਂ ਥਾਂ ਦੇ ਨਾਲੋਂ 2 ਇੰਚ ਮੰਨ ਲਾ, ਜਿਵੇਂ ਆਪਾਂ ਕਹਿ ਸਕਦੇ 2-3 ਉਂਗਲਾਂ ਦੇ ਪੋਟੇ ਆ ਜਿਹੜੇ ਉਹ ਲੰਮਾ ਰੱਖਦੀ ਆ। ਇਹ ਰਵੇ ਦੇ ਵਿੱਚ ਹੀ ਆ, ਕਿਉਂਕਿ 35 ਸਾਲ ਪੁਰਾਣਾ ਰਵਾ ਤੇ 35 ਸਾਲ ਕਿੱਥੇ ਜਾ ਕੇ ਬਣਦੇ ਆ ਤੁਸੀਂ ਆਪ ਦੇਖ ਸਕਦੇ। ਜਦੋਂ 35 ਸਾਲਾਂ ਦੀ ਗੱਲ 30 ਦੀ ਆ ਜਾਵੇ ਨਾ, ਤੇ ਉਦੋਂ ਮੈਂਹ ਆ ਜਿਹੜੀ ਮਿੱਤਰੋ ਉਹ ਇੱਕ ਬਹੁਤ ਪੁਰਾਣੇ ਤੇ ਘਰਾਣੇ ਬਲੱਡ ਲਾਈਨ ਦੇ ਵਿੱਚੋਂ ਹੁੰਦੀ ਆ। ਇਹ ਕਰਕੇ ਮੈਂ ਪੁੱਛਦਾ ਹੁੰਦਾ ਹਰ ਇੱਕ ਬੰਦੇ ਤੋਂ ਕਿੰਨਾ ਰਵਾ, ਕੀ ਬਰੀਡ ਆ, ਸਾਰੀ ਗੱਲਬਾਤ ਬਾਈ ਨਾਲ ਕਰ ਲਈ। ਲੈ ਵੀ ਵੀਰੇ, ਹੁਣ ਆਪਦਾ ਨੰਬਰ ਲਿਖਾਈ ਕੇਰਾਂ ਦੀ ਮੈਨੂੰ, ਕਿਹੜਾ ਨੰਬਰ ਆ ਤੇਰਾ?
79730
79730 50477।
50477।
ਇੱਕ ਵਾਰੀ ਹੋਰ ਬੋਲ ਦੀ ਵੀਰੇ।
79730 50477।
ਜੀ। ਇੱਕ ਵਾਰੀ ਹੋਰ ਆਉਣ ਦੇ।
79730 50477।
ਲੈ, ਇਹਨਾਂ ਨੰਬਰਾਂ ਤੇ ਕਰਨੀ ਆ ਤੁਸੀਂ ਬਾਈ ਨਾਲ ਰਾਬਤਾ। ਕਿਆ ਮਿੱਤਰੋ, ਪਿੰਡ ਕਾਲੀਏ ਵਾਲਾ, ਜ਼ਿਲ੍ਹਾ ਮੋਗਾ, ਨੇੜੇ ਦੌਲਤਪੁਰਾ, ਨੇੜੇ ਇਹਦੇ ਹੈਗਾ ਮਿੱਤਰੋ ਚੋਟੀਆਂ ਕਲਾਂ ਤੇ ਹੋਰ ਕਿਹੜਾ ਪਿੰਡ ਆ ਗਿਆ ਨੇੜੇ?
ਪੰਡੋਰੀ ਆ, ਦੌਲਤਪੁਰਾ।
ਪੰਡੋਰੀ ਵੀ ਨੇੜੇ ਆ ਗਿਆ, ਦੌਲਤਪੁਰਾ, ਸਾਰੇ ਪਿੰਡ ਨੇੜੇ ਆ। ਇਹ ਤਾਂ ਦੱਸਦੇ, ਬਾਕੀ ਗੱਲਬਾਤ ਸਾਰੀ ਨੰਬਰ ਤੇ ਕਰ ਲਓ।